ਹਾਂ, ਤੇ ਲਓ ਜੀ ਬਾਬਿਓ, ਇਹ ਹੈਗਾ Swaraj 855।
ਇਹ ਹੈਗਾ ਬਾਬਿਓ 8 ਮਾਡਲ।
ਹਾਂ, ਤੇ ਦੂਜੀ ਗੱਲ, ਇਹ CRD ਨਹੀਂ ਹੈਗਾ।
ਹਾਂ, ਇਹ ਨਾਨ CRD ਆ।
ਹਾਂ, ਇਹ ਸਮਝ ਲਓ ਤੁਸੀਂ ਮੈਨੂਅਲ ਟਰੈਕਟਰ ਆ ਜਿਹੜਾ ਆਪਣੇ ਪਹਿਲਾਂ ਹੁੰਦੇ ਸੀ।
ਪਹਿਲਾਂ ਹੁੰਦੇ।
ਤੇ ਬਾਕੀ ਜਿਹੜੇ ਸੱਜਣ ਹੁਣ ਤੱਕ ਬੈਠੇ ਦੇਖ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਿੰਨੇ ਘੰਟੇ ਚੱਲਿਆ ਵਾ ਦੇਖੀ? ਤੁਸੀਂ ਆਪਣੇ ਆਪ ਦੱਸੋ ਕਿੱਦੇ ਲਈ ਸ਼ੈਨ ਵੱਧ ਮਾਰਦਾ ਟਰੈਕਟਰ।
ਦੇਖ ਲੈ ਸਾਰਾ ਇੰਜਨ ਵਗੈਰਾ ਦਾ ਸਾਰਾ ਰੰਗ ਜੋ।
ਜਮਾ ਬਸ ਕਿਆ ਕਹਿਣੇ ਇਹਦੇ। ਜੀ ਬਾਬੇ ਸਤਿ ਸ੍ਰੀ ਅਕਾਲ, welcome back to the channel. ਤੇ ਅੱਜ ਬਹੁਤ ਦਿਨਾਂ ਬਾਅਦ ਆਪਾਂ YouTube ਤੇ ਆਏ ਆ, ਠੀਕ ਹੈ। ਥੋੜਾ ਜਿਹਾ ਟਾਈਮ ਤਾਂ ਨਹੀਂ ਲੱਗਿਆ, ਇੱਕ ਤਾਂ ਕਾਲਜ ਜਾਣ ਲੱਗੇ ਤੇ ਬਸ ਕਾਲਜ ਜਾਣ ਲੱਗੇ ਤਾਂ ਕਰਕੇ ਥੋੜਾ ਜਿਹਾ ਟਾਈਮ ਘੱਟ ਲੱਗਦਾ ਏ, ਠੀਕ ਹੈ ਜੀ। ਤੇ ਬਾਕੀ ਅੱਜ ਵਿਹਲੇ ਤੇ ਅੱਜ ਮੂਡ ਜਿਹਾ ਬਣ ਗਿਆ, ਮੈਂ ਚੱਲ ਵੀਡੀਓ ਵਾਡੀਓ ਬਣਾ ਲਈਏ ਕੋਈ, YouTube ਵੀ ਚਲਾ ਲਈਏ, ਠੀਕ ਨਹੀਂ। ਤੇ ਤੁਹਾਨੂੰ ਹੁਣ ਟਰੈਕਟਰ ਦਿਖਾਉਂਦੇ ਆਪਾਂ ਨੇ। ਤੇ ਇੱਕ 855 ਆਇਆ ਬਾਈ, ਕਿਆ ਬਾਤ ਹੈ, ਟਰੈਕਟਰ ਪੂਰਾ ਐਨ ਕੋਕਾ ਪੀਸ ਹੈ। ਤੁਹਾਨੂੰ ਉਹਦਾ ਕੰਪੇਅਰ 20 ਮਾਡਲ ਨਾਲ ਕਰੋਗੇ, ਇੰਨਾ ਸੋਹਣਾ ਟਰੈਕਟਰ ਹੈ ਉਹ। ਤੁਸੀਂ ਆਪ ਕਹੋਗੇ ਵੀ ਹਾਂ ਹੈਗੀ ਗੱਲਬਾਤ ਕੋਈ, ਐਨ ਪੂਰਾ ਟੋਚੀ ਦਾ ਕੋਕਾ ਪੀਸ ਲਿਆਂਦਾ। ਤੇ ਉਹ ਦਿਖਾਉਂਗੇ ਤੁਹਾਨੂੰ ਇੱਕ, ਤੇ ਇੱਕ ਫਾਰਮ ਟਰੈਕ 45 ਵੀ ਖੜਾ ਏ, ਉਹ ਵੀ ਤੁਹਾਨੂੰ ਚੈੱਕ ਕਰਾਉਂਦੇ ਆ, ਠੀਕ ਹੈ। ਤੇ ਬਣੇ ਰਹੋ, ਪੂਰੀ ਵੀਡੀਓ ਜ਼ਰੂਰ ਦੇਖਿਓ, ਰੇਟ ਰੂਟ ਸਾਰਾ ਕੁਝ ਵਿੱਚ ਦੱਸ ਦੇਣਾ ਆਪਾਂ ਨੇ। ਉਹ ਜੀ ਸੱਜਣੋ, ਮੈਂ ਆਪਣੇ ਅਮਨੇ ਵੀਰੇ ਨੂੰ ਬੁਲਾਇਆ ਵੀਡੀਓ ਬਣਾਉਣ ਲਈ, ਠੀਕ ਹੈ। ਹੋਰ ਵੀਰੇ ਕੀ ਹਾਲ ਹੈ ਤੁਹਾਡੇ?
ਵਧੀਆ ਵਧੀਆ ਵੀਰੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਤੇ ਬਾਈ ਆਪਾਂ ਨੇ ਟਰੈਕਟਰ ਦਿਖਾਉਣੇ ਅੱਜ ਦੋ, ਤੇ ਇੱਕ ਹੈਗਾ ਉੱਚਾ ਮਾਡਲ ਤੇ ਇੱਕ ਹੈਗਾ ਡਾਊਨ ਮਾਡਲ।
ਠੀਕ। ਇੱਕ ਥੱਲੇ ਵਾਲਾ, ਹਾਂ।
ਉਹਨਾਂ ਦੋਨਾਂ ਦੀ ਕੰਡੀਸ਼ਨ ਦਾ ਫਰਕ ਦਿਖਾਉਣਾ ਆਪਾਂ ਨੇ, ਫਿਰ ਆਪਣੇ ਆਪ ਦੱਸੋਗੇ ਵੀ ਕਿਹੜਾ ਵਧੀਆ ਕਿਹੜਾ ਮਾੜਾ, ਠੀਕ ਨਹੀਂ। ਚੱਲ ਇਹ ਹੈਗਾ ਆਪਣਾ ਬਾਈ 963।
ਹਾਂਜੀ, 963 ਆ ਬਾਈ ਜੀ, 20 ਮਾਡਲ ਆ ਇਹ।
ਕਿੰਨਾ ਮਾਡਲ ਹੈ ਬਾਈ ਇਹ? 20 ਮਾਡਲ, ਠੀਕ ਹੈ,
ਪੂਰਾ ਸਾਫ ਸੁੱਕਾ ਟਰੈਕਟਰ ਹੈ, ਕੋਈ ਕਦੇ ਤੁਪਕਾ ਕਿਤੇ ਹੈ ਹੀ ਨਹੀਂ, ਜਮਾ ਸੁੱਕਾ, ਨਾ ਮਗਰ ਤੇ ਨਾ ਮੂਹਰੇ ਤੇ।
ਠੀਕ ਹੈ। ਸੁੱਕਾ ਜਮਾਂ ਹੀ, ਠੀਕ ਹੈ, ਠੀਕ ਹੈ।
ਹਾਂ, ਤੇ
ਟਾਇਰ ਟੂਰ ਮਗਰਲੇ ਨਾਲ ਦਿਓ ਆ,
ਮਗਰਲੇ ਨਾਲ ਦੇ ਵੀਰੇ।
ਠੀਕ ਹੈ, ਠੀਕ ਹੈ।
ਹਾਂ, ਮਗਰਲੇ ਨਾਲ
ਬਾਕੀ ਮਗਰਾੜਾ ਰੰਗ ਰੁੰਗ ਤੇ ਓਰੀਜਨਲ ਸਾਰਾ,
ਪੂਰਾ ਓਰੀਜਨਲ ਆ, ਕਿਤੇ ਕੋਈ ਤੁਪਕਾ ਵੀ ਟਚਿੰਗ ਦਾ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਹਾਂ, ਪੂਰਾ ਵਧੀਆ।
ਤੇ ਬਾਈ ਤੇ ਆ ਬਾਈ 3 ਸਪੀਡ ਵਿੱਚ ਆਉਂਦਾ ਏ।
ਹਾਂ
ਤੇ ਦੂਜੀ ਗੱਲ, ਇਹ CRD ਨਹੀਂ ਹੈਗਾ।
ਹਾਂ, ਇਹ ਨਾਨ CRD ਆ।
ਹਾਂ, ਇਹ ਸਮਝ ਲਓ ਤੁਸੀਂ ਮੈਨੂਅਲ ਟਰੈਕਟਰ ਆ ਜਿਹੜਾ ਆਪਣੇ ਪਹਿਲਾਂ ਹੁੰਦੇ ਸੀ।
ਪਹਿਲਾਂ ਹੁੰਦੇ
ਆਹ ਦੇਖ ਲਓ ਪੰਪ, ਤੁਹਾਨੂੰ ਪਤਾ ਲੱਗ ਜਾ 3 ਵਿੱਚ ਹੀ ਆਉਂਦਾ ਇਹ।
BS3 term ਵਾਲੇ ਆ ਇਹ। ਹਾਂ, BS3 term ਵਾਲੇ।
ਜਿਨ੍ਹਾਂ ਨੂੰ ਥੋੜਾ ਜਿਹਾ ਉਹਦੇ ਰਿਸਕ ਲੱਗਦਾ ਨਾ ਵੀ ਹਾਂ ਸੈਂਸਰ ਵਾਲਾ ਨਹੀਂ ਲੈਣਾ ਸੀ, ਨਾਰਮਲ ਲੈਣਾ।
ਡਬਲ ਡਿਸਟ੍ਰੀਬਿਊਟਰ ਆ ਬਾਈ, ਹਨਾ?
ਡਿਸਟ੍ਰੀਬਿਊਟਰ ਡਬਲ ਆਉਂਦਾ ਬਾਈ, ਹਾਂ, ਗੇਅਰਾਂ 'ਚ PTO।
ਨਵੇਂ ਆਉਂਦਾ ਇਹਨੂੰ Double, ਹਨਾ?
ਹਾਂ, ਆਹ PTO ਗੇਅਰਾਂ 'ਚ, ਇਹਨਾਂ ਦਾ ਗੇਅਰ ਬਕਸਾ ਸਾਰਾ PTO ਦਾ ਹੀ ਆ,
ਆਹ ਇੰਨਾ ਆਹ ਸਾਰਾ ਗੇਅਰ ਬਕਸਾ PTO ਦਾ ਹੀ ਆ।
ਇਹਦਾ ਹੀ ਹੈ, ਵਿੱਚ ਇਹਦੇ ਗੇਅਰ ਹੈ, ਮੂਹਰੇ ਤਾਂ ਇੱਕ ਆਉਂਦੀ ਹੈ ਲੈ।
ਸਹੀ ਆ।
ਤੇ ਬਾਕੀ ਲਿੰਕਾਂ ਲੁੰਕਾਂ ਇਹਨਾਂ ਦੀ ਲੰਬੀਆਂ ਹੁੰਦੀਆਂ, ਠੀਕ ਹੈ, ਬਹੁਤ ਲੰਬੇ ਹਲੇ ਦੀਆਂ।
ਹਾਂ, ਲਿੰਕਾਂ ਬਾਈ ਲੰਬੀਆਂ ਇਹਦੀਆਂ, ਹਾਲੈਂਡ ਵਾਂਗੂ ਆ, ਜਿੱਦਾਂ ਹਾਲੈਂਡ ਦੀਆਂ ਲਿੰਕਾਂ ਕਿੱਥੇ ਤੇ ਆਉਂਦੀਆਂ ਧੁਰ ਤੇ।
ਹਾਂ ਹਾਂ, ਇਹਦੀ ਅਟੈਚਮੈਂਟ ਥੱਲੇ ਆ ਨਾ, ਉੱਪਰਲੀ ਟਿਊਬ ਨੂੰ ਆਉਣੀ ਨਹੀਂ ਹੈਗੀ।
ਹਾਂ, ਮਗਰ ਦੇ ਸਹੀ ਗੱਲ ਆ।
ਤੇ ਬਾਈ ਆਹ ਟਿਊਬਾਂ ਦੀ ਕਈਆਂ ਨੂੰ ਪਤਾ ਹੀ ਹੋਊਗਾ, ਇਹ ਆਂਦਾ ਪਲੈਨਟਰੀ ਡਰਾਈਵ ਸਿਸਟਮ, ਜਿਹੜੀ ਏਡੀਆਂ ਮੋਟੀਆਂ ਇੰਨੀਆਂ।
ਹਾਂ, ਪਲੈਨਟਰੀ ਚ ਆ ਗਿਆ।
ਜਿੱਕਣ ਹੁਣ ਫਾਰਮ ਟਰੈਕ ਵਿੱਚ EPI ਕਹਿੰਦੇ ਆ, ਮੈਸੀ ਵਿੱਚ ਪਲੈਨਟਰੀ ਕਹਿ ਦਿੰਦੇ ਆ, ਤੇ ਜੌਨ ਡੀਅਰ ਵਿੱਚ ਸਾਰੀ ਪਲੈਨਟਰੀ ਆਉਂਦੇ ਆ ਤਕਰੀਬਨ, ਠੀਕ ਨੀ।
ਹਾਂ, ਪਲੈਨਟਰੀ ਕਹਿੰਦੇ ਨੇ ਆ। ਉਹ ਸਾਰੇ ਹੀ ਆ, ਉਹ ਸਾਰੇ ਪਲੈਨਟਰੀ ਆ,
ਆਹ ਬਸ ਐਡੀਆਂ ਮੋਟੀਆਂ ਟਿਊਬਾਂ ਤੁਹਾਨੂੰ ਦਿਖ ਗਈਆਂ, ਸਮਝ ਲਓ ਪਲੈਨਟਰੀ ਸਿਸਟਮ ਹੈ।
ਪਲੈਨਟਰੀ ਆ। ਹਾਂ ਵੀ ਕੋਈ ਨਾ ਕੋਈ ਜੁਗਾੜ ਹੈ ਵਿੱਚ ਲੱਗਿਆ ਹੋਇਆ।
ਹਾਂ, JCB ਤੇ ਹੁੰਦਾ ਬਾਈ ਅਮਨੇ ਪੱਕਾ।
ਹਾਂ,
ਤੇ ਬਾਕੀ ਤੁਹਾਨੂੰ ਆਹ ਟਰੈਕਟਰ ਤੁਸੀਂ ਦੇਖ ਲਓ, ਤੁਹਾਨੂੰ ਹੁਣ ਪਰਾਂ ਵਾਲਾ ਟਰੈਕਟਰ ਦਿਖਾਉਣਾ ਜਿਹਦੀ ਅਸੀਂ ਸਿਫਤਾਂ ਵੱਧ ਕਰਦੇ ਤੇ।
ਇੱਕ ਵਾਰ ਇੰਜਣ ਦਿਖਾ ਦੇ ਬਾਈਆਂ ਨੂੰ, ਪੂਰਾ ਐਨ ਸੀਲ ਬੰਦ।
ਇੰਜਣ ਦੇਖੋ, ਐਨ ਸੀਲ ਬੰਦ, ਟਣਾ ਟਨ ਪਿਆ। ਫਿਲਟਰ ਵੀ ਦੇਖੋ, ਮੈਂ ਕਹਿੰਦਾ ਇੱਕ ਗਿੱਠ ਦਾ ਫਿਲਟਰ ਹੈ ਇਹਦਾ ਲਿਫਟ ਵਾਲਾ, ਤੇ 7 ਕੁ ਉਂਗਲ ਦਾ ਦੂਆ ਹੈ ਇੰਜਣ ਵਾਲਾ।
ਤੇ ਬਾਕੀ ਰੇਡੀਏਟਰ ਤੇ ਪਤਾ ਲੱਗ ਜਾਂਦਾ ਵੀ ਟਰੈਕਟਰ ਕਿੰਨਾ ਕੁ ਚੱਲਿਆ ਵਾ।
ਤੇ ਹਾਂ, ਆਹੋ, ਰੇਡੀਏਟਰ ਤੁਸੀਂ ਦੇਖ ਲਓ।
ਰੇਡੀਏਟਰ ਪੂਰਾ ਸਾਫ਼ ਪਿਆ, ਕੋਈ ਕਿਤੇ ਕੋਈ ਦਾਗੀ ਨਹੀਂ ਹੈ, ਕੋਈ ਲਾਈਨ ਕੋਈ, ਪੂਰਾ ਐਨ ਜਮਾ ਸਾਫ਼ ਹੈ।
ਹਾਂ ਹਾਂ, ਠੀਕ ਹੈ ਜੀ। ਤੇ ਹੁਣ ਆਹ ਦੇਖੋ ਤੁਸੀਂ 855,
ਇਹ ਹੈਗਾ ਬਾਬੇ ਉਹ 8 ਮਾਡਲ।
2008 ਮਾਡਲ ਟਰੈਕਟਰ ਹੈ।
ਹਾਂ,
ਤੇ ਲਓ ਜੀ ਬਾਬਿਓ, ਇਹ ਹੈਗਾ Swaraj 855,
ਇਹ ਹੈਗਾ ਬਾਬੇ ਉਹ 8 ਮਾਡਲ ਹੈ, ਪਰ ਇਹਨੂੰ ਕੋਈ ਕੰਡੀਸ਼ਨ ਦੇਖ ਕੇ ਕਹਿ ਨਹੀਂ ਸਕਦਾ ਜੋਤ ਵੀ ਇਹ 8 ਮਾਡਲ ਟਰੈਕਟਰ ਹੋਊਗਾ, ਇੰਨਾ ਸਾਂਭਿਆ ਵਾ ਬੰਦਿਆਂ ਨੇ।
ਹਾਂ, 2008 ਮਾਡਲ। ਹੁਣ ਬਾਈ ਤੁਹਾਨੂੰ ਮੈਂ ਦਿਖਾਉਣਾ, ਹੁਣ ਆ ਪਹਿਲਾਂ ਨਾ ਆਹ ਦੇਖੋ, ਆਹ ਰੰਗ ਦੇਖੋ ਇਹਦਾ, ਠੀਕ ਹੈ, ਆਹ ਚੈੱਕ ਕਰ ਲਿਓ ਤੁਸੀਂ।
ਹਾਂ,
ਇਹ 8 ਮਾਡਲ ਦਾ ਰੰਗ ਹੈ, ਇਹ 20 ਮਾਡਲ ਦਾ ਰੰਗ ਹੈ। ਤੁਸੀਂ ਆਪਣੇ ਆਪ ਦੱਸੋ ਕਿੱਧਰਲੀ ਸ਼ੈਨ ਵੱਧ ਮਾਰਦਾ ਟਰੈਕਟਰ।
ਦੇਖ ਲੈ ਸਾਰਾ ਇੰਜਣ ਵਗੈਰਾ ਦਾ ਸਾਰਾ ਰੰਗ ਸੀਲ ਹੈ ਜੋਤ ਦਾ, ਕਿਤੇ ਕੋਈ ਉਹ ਨਹੀਂ ਹੈ, ਟੱਚਿੰਗ ਨਹੀਂ ਹੋਈ ਵੀ।
ਜਮਾ ਬਸ ਕਿਆ ਕਹਿਣੇ ਇਹਦੇ। ਆਹ ਦੇਖੋ ਕੰਪੇਅਰ ਚ 963 ਨਾਲੋਂ ਵੱਧ ਚਮਕਦਾ ਮਨੇ ਇਹ, ਨਾਲੇ 8 ਮਾਡਲ ਹੈ।
ਹਾਂ, ਜੋ ਤਾਂ ਖੋਲੀ ਲੋਕ ਇਹਦਾ
ਮਾੜਾ ਉੱਪਰ ਨੂੰ ਦੱਬ ਛੋ, ਥੱਲੇ ਦੱਬ ਕੇ ਖੁੱਲਦੀ ਹੈ ਵੀ ਇਹ। ਹਾਂ ਹਾਂ,
ਆ ਜੂਗਾ। ਲਓ ਜੀ, ਕਰੋ ਚੈੱਕ।
ਆਹ ਦੇਖੋ ਜੀ, ਇਹਦੇ ਬਸ ਆਹ ਜਿਹੜੇ ਕੱਪਾਂ ਦੇ ਥੱਲੇ ਜੈ ਨਹੀਂ ਹੁੰਦੇ ਬਾਈ, ਇਹ ਥੋੜੇ ਲੀਕ ਕਰ ਜਾਂਦੇ, ਇਹ ਪਵਾਏ ਬਾਈ ਨੇ। ਬਾਕੀ ਮੈਂ ਕਹਿੰਦਾ ਕਿਸੇ ਚੀਜ਼ ਨਟ ਵੀ ਨਹੀਂ ਲੱਗੇ, ਚਾਬੀ ਵੀ ਨਹੀਂ ਲੱਗੀ ਹੋਣੀ, ਜਮਾ ਸੁੱਕਾ ਪਿਆ ਟਰੈਕਟਰ।
ਇਹ ਬਾਕੀ ਪੂਰਾ ਐਨ ਵਧੀਆ ਸਾਫ਼ ਹੈ।
ਹਾਂ, ਇਹ ਤੁਹਾਨੂੰ ਪਤਾ ਹੀ ਆ, ਆਹ ਥੱਲੇ ਜੈਨ ਖਰਾਬ ਹੋ ਜਾਣੇ ਇਹਨਾਂ ਦੇ, ਇਹ ਪਾਉਣੇ ਪੈਂਦੇ ਨੇ ਥੋੜੇ ਟਾਈਮ ਬਾਅਦ। ਤੇ ਬਾਕੀ ਤੁਸੀਂ ਬਾਡੀ ਦਾ ਰੰਗ ਚੈੱਕ ਕਰੋ ਬਾਈ, ਐਨ ਪਿਆ। ਤੇ ਬਾਬਿਓ ਤੁਹਾਨੂੰ ਦੱਸੀਏ ਇਹਦੀ ਦੂਜੀ ਖੂਬੀ ਵੀ ਜਿਹੜੇ ਤੇ ਟਾਇਰ ਹੈ ਚਾਰੇ, ਉਹ ਹੁਣ ਤੱਕ ਦੂਜੀ ਓ ਜੋੜੀ ਹੈ, ਜਾਣੀ ਕਿ ਓਰੀਜਨਲ ਖੁੱਲ ਕੇ ਹਾਲ ਤੱਕ ਪਹਿਲੀ ਜੋੜੀ ਓ ਪਈ ਇਹ ਚਾਰੇ ਟਾਇਰਾਂ ਦੀ।
ਹਾਂ,
ਉਹ ਵੀ ਤੁਸੀਂ ਅੱਧ ਨਾਲ ਬੱਧੇ ਖੜੇ ਚਾਰੇ ਟਾਇਰ, ਠੀਕ ਹੈ।
ਅੱਧ ਨਾਲੋਂ ਜ਼ਿਆਦਾ।
ਹਾਂ, ਟਾਇਰਾਂ ਨੂੰ ਦੇਖਣ ਦੀ ਲੋੜ ਪੈਣੀ ਨਹੀਂ।
ਬਾਕੀ ਮਗਰਾੜ ਮਗਰੂੜ ਵੀ ਪੂਰੇ ਸਾਫ਼ ਆ, ਕਿਤੇ
ਆਹ ਰਿਮ ਰੁਮ ਦੇਖ ਆਉਣੇ ਤੂੰ, ਐਨ ਪਏ, ਕੋਈ ਧਾਰੀ ਨਹੀਂ, ਕੋਈ ਕੁਛ ਨਹੀਂ, ਐਨ ਲਸ਼ਕਦੇ ਪਏ ਆ ਯਾਰ।
ਕੋਈ ਕਿਤੇ ਉਹ ਨਹੀਂ ਹੈ।
ਕਿਆ ਬਾਤ ਹੈ ਟਰੈਕਟਰ ਦੀ। ਟਰੈਕਟਰ ਦੀ ਸਭ ਨਾਲੋਂ ਵੱਡੀ ਗੱਲ ਜਿਹਨੇ ਸਾਂਭ ਕੇ ਰੱਖਿਆ ਇਹ, ਜਿਹਨੇ ਵਰਤਿਆ।
ਸਹੀ ਆ। ਮਗਰਾੜ ਦੇਖ ਲੈ ਪੂਰੇ ਸਾਫ਼ ਹੈ, ਕਿਤੇ ਤੇ ਕੋਈ ਦਾਗੀ ਨਹੀਂ ਹੈ, ਕੋਈ ਕਿਤੇ ਤੇ ਲੱਗਿਆ ਹੋਇਆ ਨਹੀਂ।
ਮਗਰਾੜ ਬਾਈ ਦੇਖੋ ਤੁਸੀਂ, ਨਾ ਕੋਈ ਅਸੀਂ ਇਹਨੂੰ ਕਰੀਮ ਲਾਈ, ਨਾ ਕੁਛ ਲਾਇਆ, ਸਾਰਾ ਓਰੀਜਨਲ ਪਿਆ ਟਣਾ ਟਨ।
ਸਭ ਤੋਂ ਵਧੀਆ ਗੱਲ ਆ ਲੋਕਲ ਨੰਬਰ ਆਪਣੇ ਰੋਪੜ ਦਾ।
ਨੰਬਰ ਆਪਣੇ ਲੋਕਲ ਹੈ, ਪਹਿਲੇ ਮਾਲਕਾਂ ਦਾ ਏ, 29 ਤੱਕ ਸ਼ਾਇਦ ਪਾਸ ਵੀ ਕਰਾਇਆ ਬਾਈ ਨੇ, ਇੰਸ਼ੋਰੈਂਸ ਇਹਦੀ ਹੋਈ ਵੀ ਹੈ।
ਹਾਂ, ਅੱਛਾ ਠੀਕ, ਅੱਛਾ, ਇਹ ਤਾਂ ਪੂਰਾ ਸਾਂਭ ਸੰਭਾਲ ਰੱਖਿਆ ਬੰਦੇ ਨੇ,
ਹਾਂ, ਇਹ ਟਰੈਕਟਰ ਉਹ ਹੈ ਜਿਹਦੇ ਮਾ ਸਾਰੇ ਹੀ ਤੁਹਾਨੂੰ ਗੁਣ ਮਿਲੇ ਜਾਣੇ ਜੀ, ਤੁਹਾਨੂੰ ਲੋੜ ਹੈ।
ਮਿਲ ਜਾਣੇ।
ਠੀਕ ਹੈ ਬਾਈ। ਤੇ ਮੈਂ ਤਾਂ ਬਾਈ ਬਾਈ ਦਾ ਫੈਨ ਹੋ ਗਿਆ ਜਿਹਨੇ ਟਰੈਕਟਰ ਸਾਂਭਿਆ ਹੁਣ ਤੱਕ।
ਸਹੀ।
ਨਵਾਂ ਕਢਾਇਆ, ਨਹੀਂ ਤਾਂ ਬਾਈ ਤੁਹਾਨੂੰ ਪਤਾ ਕਿੱਥੇ ਸਾਂਭ ਸੰਭਾਲ ਰੱਖਦੇ ਆ।
ਇੰਨੇ ਸਾਲਾਂ 'ਚ ਤਾਂ ਅਗਲਾ ਰੋਲ ਦਿੰਦਾ ਟਰੈਕਟਰ ਨਹੀਂ ਕਿ ਨਹੀਂ, ਜਿਹੜੇ ਬੇਕਦਰੀ ਕਰਦੇ ਆ।
ਹਾਂ, ਹੋਰ ਕਿਆ। ਹੂੰ ਹੂੰ ਬਿਲਕੁਲ।
ਟਰੈਕਟਰ ਆ ਵੀ ਪੂਰਾ ਸਾਫ਼ ਹੈ, ਤੇ ਉੱਤੇ ਕੋਈ ਕੰਪਲੀਟ ਨਹੀਂ ਹੈ ਟਰੈਕਟਰ ਵੀ, ਹੁੱਡ ਲੱਗੀ ਵੀ ਆ, ਪੈਪ ਵੀ ਨਿੱਗਰ ਲੱਗਿਆ ਵਾ ਜੂ ਵਾਲਾ ਜਿਹੜਾ ਪੈਪ ਆ।
ਇਹ ਵੀ ਵਧੀਆ ਹੈ, 20 ਮਾਡਲ ਹੈ। ਪੈ ਮੋਟਾ। ਤੇ ਬਾਈ ਤੁਹਾਨੂੰ ਅਸੀਂ ਕੰਪੇਅਰ ਤਾਂ ਕਰਿਆ ਨਾ ਦੋਨਾਂ ਵਿੱਚ ਵੀ ਤੁਸੀਂ ਇਸ ਟਰੈਕਟਰ ਦਾ ਮੁੱਲ ਸਮਝੋ ਵੀ 8 ਮਾਡਲ ਹੋ ਕੇ ਵੀ ਇੰਨਾ ਸਾਂਭ ਸੁਨੱਖਾ ਏ।
ਬਸ ਸਾਫ਼ ਹੈ। ਹਾਂ,
ਠੀਕ ਹੈ, ਮਾੜਾ ਇਹ ਵੀ ਨਹੀਂ ਹੈਗਾ ਕਿ ਤੁਸੀਂ ਐਂ ਸਮਝੋ ਵੀ ਹਾਂ ਅਸੀਂ ਇਹਦੀਆਂ ਸਿਫਤਾਂ ਡਾਊਨ ਕਰਨ ਲੱਗੇ।
ਨਾ ਨਾ, ਮਾੜਾ ਕਿੱਥੇ
ਛੱਡ ਦੇ, ਬਸ ਲੱਗੀ ਲੱਗੀ। ਉਹ ਤੁਹਾਨੂੰ ਤਾਂ ਦਿਖਾਇਆ ਵੀ ਤੁਸੀਂ ਆਪਣੇ ਆਪ ਖੁਦ ਤੇ ਮਹਿਸੂਸ ਕਰੋ ਵੀ ਹਾਂ ਟਰੈਕਟਰ ਵਾਕਈ ਮਾ ਗੱਲਬਾਤ ਹੈ।
ਲਓ ਜੀ। ਇੱਕ 45 ਖੜਾ ਇੱਧਰ ਆਪਣੇ ਕੋਲ, ਦਿਖਾ ਦਈਏ ਉਹ ਵੀ।
45 ਵੀ ਦਿਖਾਉਂਦੇ ਆ ਬਾਈ।
ਹਾਂ,
ਆਹ ਦੋ ਟਰੈਕਟਰ ਦਿਖਾਤੇ। ਅਮਨੇ ਰੇਟ ਤਾਂ ਰਹਿ ਗਿਆ ਯਾਰ।
ਰੇਟ ਇਹਦਾ ਹੁਣ ਬਾਈ ਮਾਲਕ ਦੱਸਣਗੇ, ਦੱਸੋ ਮਾਲਕ ਜੀ ਇਹਦਾ।
ਇਹਦਾ ਹੈਗਾ 5,90,000 ਰੁਪਈਆ ਓਨਲੀ 5,90,000, 3 ਸਪੀਡ 963 Swaraj 855 20 ਮਾਡਲ।
ਠੀਕ ਆ, 20 ਮਾਡਲ। ਹਾਂ,
ਇਹ ਹੈਗਾ ਆਪਣਾ ਸੱਜਣ ਹੈਗਾ ਸਿਰਫ 3.5 ਲੱਖ ਦਾ ਵੀਰੇ, 8 ਮਾਡਲ।
8 ਮਾਡਲ।
ਇਹਨੂੰ ਬਾਈ ਰੇਟ ਦੇਖ ਕੇ ਨਾ ਕੋਈ ਲਿਓ, ਨਾ ਕੋਈ ਦੇਖਿਓ ਮਾਡਲ ਦੇਖ ਕੇ। ਇਹਨੂੰ ਉਹ ਲਿਓ ਜਿਹਨੂੰ ਇਹਦਾ ਸ਼ੌਂਕ ਪੈ ਗਿਆ, ਜਿਹਨੂੰ ਐ ਨਾ ਪਿਆਰ ਹੋਇਆ ਦੇਖ। ਲੋ ਜੀ ਬਾਈ, ਤੁਹਾਨੂੰ ਇਹਦੀ ਸਟਾਰਟਿੰਗ ਦਿਖਾਉਂਦੇ ਆ। ਅਮਨੇ ਸਟਾਰਟ ਕਰਕੇ ਨਾ ਇੱਕ ਵਾਰੀ ਐ ਗੋਲੂ ਜਿਹਾ ਘੁਮਾ ਦੀ।
ਕਹੀਏ ਕਿਹੜਾ ਫਿਰ?
ਹਾਂ, ਗੇੜਾ ਦੇ ਕੇ ਨਾਲੇ ਚਲਾ ਕੇ ਦੇਖ ਤੂੰ ਆਪ ਵੀ। ਰੇਸ ਮਾਰੀ। ਹਾਂ, ਆਵਾਜ਼ ਸੁਣੋ ਬਾਈ, ਕਿਆ ਐਨ ਸੁਰੀਲੀ ਪ੍ਰਿੰਟ ਵਰਗੀ ਆਵਾਜ਼ ਹੈ। ਰਿਮ ਦੇਖੋ ਬਾਈ, ਰਿਮ ਮਗਰਾੜ ਕਿੰਨਾ ਸੋਹਣਾ ਟਰੈਕਟਰ। ਇਹ ਤਾਂ ਬਾਈ ਬਸ ਕਰਮਾਂ ਨਾਲ ਟਰੈਕਟਰ ਮਿਲਦਾ ਬਾਈ। ਹਾਂ, ਦੇਖੋ ਕਿਆ ਬਾਤ ਆ ਟਰੈਕਟਰ ਦੀਆਂ। ਲਾਈਟਾਂ ਵੀ ਬਲਦੀਆਂ ਬਾਈ ਪਿਛਲੀਆਂ ਬ੍ਰੇਕਾਂ ਲਾਏ ਤੇ। ਡੰਡਾ, ਫੱਟੀ, ਹੁੱਕ ਸਾਰਾ ਕੁਝ ਨਾਲ ਦਾ ਏ, ਉਹ ਵੀ ਹੈਗਾ ਜਾਣੀ ਕਿ ਆਪਣੇ ਨਾਲ ਕੋਲ।
ਪੂਰਾ ਕੰਟਰੋਲ ਆ ਬਾਈ ਟਰੈਕਟਰ ਦਾ।
ਪੂਰਾ
ਆਏ ਨਹੀਂ ਬ੍ਰੇਕ ਮਾਰੇ ਕੇ ਇੱਧਰ ਨੂੰ ਖਿੱਚਦਾ ਜਾਂ ਉੱਧਰ ਨੂੰ ਖਿੱਚਦਾ, ਬਰਾਬਰ ਬਰਾਬਰ
ਬਰਾਬਰ ਬ੍ਰੇਕਾਂ ਐਨ ਪੂਰੀਆਂ। ਠੀਕ ਹੈ। ਕਿੰਨੇ ਘੰਟੇ ਚੱਲਿਆ ਵਾ ਦੇਖੀ?
ਚੱਲਿਆ ਵੀਰੇ ਇਹ 4300।
4300। ਮੇਰੇ ਹਿਸਾਬ ਨਾਲ ਸ਼ਾਇਦ ਜੈਨੋ ਨੇ ਚੱਲਿਆ ਵਾ ਹੋਊਗਾ ਇਹ। ਹਾਂ ਹਾਂ, ਐਨੇ ਸਾਲਾਂ ਮਾ ਜੇ 5000 ਵੀ ਲਾ ਲਾ ਤਾਂ ਵੀ ਕੁਛ ਨਹੀਂ ਬੜੀ ਗੱਲ ਹੈਗੀ।
ਬਾਕੀ ਹੁਣ ਅਗਲੇ ਨੇ ਇਹੀ ਸੰਭਾਲਣਾ ਰੱਖਿਆ ਵਾ।
ਲੋਕ 3-3 ਸਾਲ ਮਾ 5-5 ਹਜ਼ਾਰ ਚਲਾ ਦਿੰਦੇ।
ਲਾਹੌਰ
ਠੀਕ ਹੈ ਬਾਈ, ਤੇ ਟਰੈਕਟਰ ਸੀਗਾ ਆਪਣਾ ਇਹ। ਤੇ ਬਾਕੀ ਜਿਹੜੇ ਸੱਜਣ ਹੁਣ ਤੱਕ ਬੈਠੇ ਦੇਖ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਦਿਲੋਂ ਰਿਸਪੈਕਟ।
ਨੰਬਰ ਤੁਹਾਨੂੰ ਦੇ ਦਾਂਗੇ, ਉੱਪਰ ਆਪਣੇ ਗੱਲ ਕਰ ਲਿਓ, ਠੀਕ ਹੈ ਨਾ?
ਨੰਬਰ ਦੱਸ ਦੇ ਨੰਬਰ।
ਨੰਬਰ ਵੀਡੀਓ 'ਚ ਮੈਂਸ਼ਨ ਕਰ ਦਈਏ ਆਪਣਾ।
ਚੱਲ ਠੀਕ ਹੈ, ਨੰਬਰ ਮੈਂਸ਼ਨ ਕਰ ਦੋਗੇ ਬਾਈ।
ਹਾਂ,
ਬਾਕੀ ਆਪਾਂ ਵੈਸੇ ਇੰਸਟਾਗ੍ਰਾਮ 'ਪਾ ਸ਼ੋਰਟ ਨਹੀਂ ਦੀ ਸ਼ੋਰਟ ਪਾ ਕੇ ਪਾ ਦਿੰਦੇ ਆ, ਉਹ ਮਾ ਉਹਨਾਂ ਛੇਤੀ ਛੇਤੀ ਪਤਾ ਲੱਗ ਜਾਂਦਾ।
ਸ਼ਾਰਟ ਪਾ ਦਾਂਗੇ।
YouTube 'ਤੇ ਆਏ ਆ, ਸਾਰੀ ਤਿਆਰ ਕਰਕੇ ਪਾਉਣੀ ਪੈਂਦੀ ਹੈ। ਠੀਕ ਹੈ, ਤੇ ਬਾਕੀ ਧੰਨਵਾਦ, ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੀ ਵੀਡੀਓ ਵਿੱਚ।
ਇਹ ਤਾਂ।